ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰੱਖੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਅੱਜ ਦੀ ਵੱਡੀ ਖਬਰ। ਪੰਜਾਬ 'ਚ ਦੋ ਦਿਨ ਹਲਕੀ ਬਾਰਿਸ਼ ਦੀ ਸੰਭਾਵਨਾ, ਤਾਪਮਾਨ 'ਚ ਆ ਸਕਦੀ ਗਿਰਾਵਟ। ਮੌਸਮ ਦਾ ਹਾਲ। ਪੰਜਾਬ 'ਚ ਅੱਜ ਯਾਨੀ ਅੱਜ ਤੇ ਕੱਲ੍ਹ ਹਲਕੀ ਬਾਰਿਸ਼ ਦੀ ਸੰਭਾਵਨਾ ਹੈ। ਮੌਸਮ ਵਿਗਿਆਨ ਕੇਂਦਰ ਮੁਤਾਬਕ ਵੈਸਟਰਨ ਡਿਸਟਰਬੈਂਸ ਐਕਟਿਵ ਹੋਣ ਦੇ ਨਾਲ ਪੰਜਾਬ 'ਚ ਬਾਰਿਸ਼ ਦੀ ਸੰਭਾਵਨਾ ਹੈ। ਅੱਜ ਯਾਨੀ ਚਾਰ ਨਵੰਬਰ ਨੂੰ ਪਠਾਨਕੋਟ, ਗੁਰਦਾਸਪੁਰ ਤੇ ਹੁਸ਼ਿਆਰਪੁਰ 'ਚ ਹਲਕੀ ਤੇ ਮੱਧਮ ਬਾਰਿਸ਼ ਦੀ ਸੰਭਾਵਨਾ ਹੈ। ਉੱਥੇ ਕੱਲ੍ਹ ਯਾਨੀ ਪੰਜ ਨਵੰਬਰ ਨੂੰ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ ਤੇ ਰੂਪਨਗਰ 'ਚ ਹਲਕੀ ਤੋਂ ਮੱਧਮ ਬਾਰਿਸ਼ ਦੀ ਸੰਭਾਵਨਾ। ਇਸ ਦੇ ਨਾਲ ਪੰਜਾਬ ਦਾ ਮੌਸਮ ਠੰਡਾ ਰਹੇਗਾ। ਕੁਝ ਇਲਾਕਿਆਂ 'ਚ ਹਲਕੀ ਧੁੰਦ ਵੀ ਦੇਖੀ ਜਾ ਸਕਦੀ ਹੈ। ਬੀਤੇ ਦਿਨ ਦੀ ਗੱਲ ਕਰੀਏ ਤਾਂ ਉਸ ਤੋਂ ਵੱਧ ਤੋਂ ਵੱਧ ਤਾਪਮਾਨ 'ਚ ਜ਼ੀਰੋ ਪੁਆਇੰਟ ਚਾਰ ਡਿਗਰੀ ਦਾ ਹਲਕਾ ਵਾਧਾ ਦੇਖਿਆ ਗਿਆ। ਸਭ ਤੋਂ ਵੱਧ ਤਾਪਮਾਨ ਬੱਤੀ ਪੁਆਇੰਟ ਸੱਤ ਡਿਗਰੀ ਮਾਨਸਾ 'ਚ ਦਰਜ ਕੀਤਾ ਗਿਆ। ਅੰਮ੍ਰਿਤਸਰ ਦਾ ਵੱਧ ਤੋਂ ਵੱਧ ਤਾਪਮਾਨ ਉਨੱਤੀ ਪੁਆਇੰਟ ਛੇ ਡਿਗਰੀ, ਲੁਧਿਆਣਾ ਦਾ ਤੀਹ ਪੁਆਇੰਟ ਅੱਠ ਡਿਗਰੀ, ਪਟਿਆਲਾ ਦਾ ਤੀਹ ਪੁਆਇੰਟ ਦੋ ਡਿਗਰੀ, ਬਠਿੰਡਾ ਦਾ ਬੱਤੀ ਪੁਆਇੰਟ ਪੰਜ ਡਿਗਰੀ, ਫਰੀਦਕੋਟ ਦਾ ਇਕੱਤੀ ਪੁਆਇੰਟ ਪੰਜ ਡਿਗਰੀ, ਗੁਰਦਾਸਪੁਰ ਦਾ ਅਠਾਈ ਡਿਗਰੀ, ਬੱਲੋਵਾਲ ਸੋਖੜੀ ਦਾ ਉਨੱਤੀ ਪੁਆਇੰਟ ਦੋ ਡਿਗਰੀ ਦਰਜ ਕੀਤਾ ਗਿਆ। ਅਬੋਹਰ ਦਾ ਵੱਧ ਤੋਂ ਵੱਧ ਤਾਪਮਾਨ ਬੱਤੀ ਪੁਆਇੰਟ ਛੇ ਡਿਗਰੀ, ਫਿਰੋਜ਼ਪੁਰ ਦਾ ਤੀਹ ਪੁਆਇੰਟ ਨੌ ਡਿਗਰੀ, ਹੁਸ਼ਿਆਰਪੁਰ ਦਾ ਅਠਾਈ ਪੁਆਇੰਟ ਛੇ ਡਿਗਰੀ, ਸਮਰਾਲਾ ਦਾ ਬੱਤੀ ਪੁਆਇੰਟ ਛੇ ਡਿਗਰੀ, ਮੋਹਾਲੀ ਦੀ ਤੀਹ ਪੁਆਇੰਟ ਇੱਕ ਡਿਗਰੀ, ਪਠਾਨਕੋਟ ਦਾ ਅਠਾਈ ਪੁਆਇੰਟ ਪੰਜ ਡਿਗਰੀ, ਰੋਪੜ ਦਾ ਉਨੱਤੀ ਪੁਆਇੰਟ ਚਾਰ ਡਿਗਰੀ, ਸ਼੍ਰੀ ਅਨੰਦਪੁਰ ਸਾਹਿਬ ਦਾ ਉਨੱਤੀ ਪੁਆਇੰਟ ਛੇ ਡਿਗਰੀ ਦਰਜ ਕੀਤਾ ਗਿਆ। ਪੰਜਾਬ 'ਚ ਪਰਾਲੀ ਜਲਾਉਣ ਦੇ ਮਾਮਲੇ ਨਹੀਂ ਰੁਕ ਰਹੇ ਹਨ। ਇਸ ਨਾਲ ਹਵਾ ਵੀ ਪ੍ਰਭਾਵਿਤ ਹੋ ਰਹੀ ਹੈ। ਪੁਲਿਸ ਪਰਾਲੀ ਜਲਾਉਣ ਵਾਲਿਆਂ ਤੇ ਸਖਤ ਹੈ। ਬਾਵਜੂਦ ਇਸ ਦੇ ਬੀਤੇ ਦਿਨ ਪੰਜਾਬ ਦੇ ਸੋਲਾਂ ਜ਼ਿਲ੍ਹਿਆਂ 'ਚ ਪਰਾਲੀ ਜਲਾਉਣ ਦੇ ਦੋ ਸੌ ਅਠਤਾਲੀ ਕੇਸ ਦਰਜ ਕੀਤੇ ਗਏ, ਜਿਸ ਨਾਲ ਹੁਣ ਤੱਕ ਦੇ ਕੁੱਲ ਮਾਮਲੇ ਦੋ ਹਜ਼ਾਰ ਪੰਜ ਸੌ ਅਠਾਰਾਂ ਹੋ ਚੁੱਕੇ ਹਨ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।